ਆਮ ਉੱਦਾਂ ਹੀ ਵੀਰੇ ਇੱਕ ਸੌ ਸੱਤਰ ਇੱਕ ਸੌ ਅੱਸੀ ਰੁਪਏ ਦੀ ਵੇਚੀ ਦੀ ਆ।
ਤੇ ਫਿਰ ਇਹ ਅੱਜ
ਆਪਣਾ ਹੁੰਦਾ ਜਿੱਦਾਂ ਹਰ ਗੁਰਪੁਰਬ ਤੇ ਜਦੋਂ ਵੀ ਲਾਈ ਦੀ ਆਫਰ, ਆਪਾਂ ਹਰ ਗੁਰਪੁਰਬ ਤੇ ਲਾਈ ਦੀ ਹੈ ਜੀ, ਉਦੋਂ ਆਪਾਂ ਇੱਕ ਸੌ ਤੇਰਾਂ ਰੁਪਏ ਦੀ ਹੀ ਆ ਵੀਰੇ। ਆਪਣੀ ਜੀ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਚਾਂਪ, ਜਿਹੜੀ ਮਰਜ਼ੀ ਲਓ, ਮਲਾਈ, ਮਸਾਲਾ, ਅਫਗਾਨੀ, ਤੰਦੂਰੀ, ਜਿਹੜੀ ਲਓਗੇ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਮਿਲੂਗੀ ਜੀ। ਹਾਂਜੀ, ਆਪਾਂ ਜਿਹੜੇ ਏਰੀਏ 'ਚ ਖੜ੍ਹੇ ਉਸ ਏਰੀਏ 'ਚ ਮਤਲਬ ਕਈ ਨਹੀਂ ਅਫੋਰਡ ਕਰ ਦਿੰਦੇ ਆ।
ਬਈ ਇਹ
ਆਪਾਂ ਇਸ ਦਿਨ ਲਈ ਆਪਾਂ ਇਹ ਕੀਤਾ ਹੁੰਦਾ ਕਿ ਇੱਕ ਸੌ ਤੇਰਾਂ ਰੁਪਏ 'ਚ ਬੰਦਾ ਹਰ ਕੋਈ ਜਿਹੜਾ ਹਾਫ ਵੀ ਖਾ, ਉਹ ਵੀ ਫੁੱਲ ਖਾਵੇ, ਫੁੱਲ ਘਰੇ ਲੈ ਕੇ ਜਾਵੇ, ਤੇ ਇੱਦਾਂ ਹੀ ਚੱਲਦਾ ਜੀ ਆਫਰ। ਹਾਂਜੀ ਵੀਰੇ, ਤੁਹਾਡੇ ਸਾਹਮਣੇ ਦੇਖੋ ਬ੍ਰਾਂਡ ਹੀ ਚੱਲਦਾ ਪਿਆ ਵੇਰਕਾ ਦੇ, ਵੇਰਕਾ ਹੀ ਬਟਰ, ਸਾਰਾ ਕੁਝ ਵੀਰੇ ਇੱਦਾਂ ਹੀ ਸਾਰਾ ਬ੍ਰਾਂਡ ਹੀ ਜੋ ਆਪਾਂ ਅਗਲੇ ਦਿਨ ਵਰਤਣਾ ਉਹੀ ਆਪਾਂ ਚੱਲ ਰਿਹਾ ਵੀਰੇ। ਕੋਈ ਆਪਾਂ ਕੁਆਲਿਟੀ 'ਚ ਨਹੀਂ, ਕੋਈ ਕੁਆਂਟੀਟੀ, ਤੁਹਾਡੇ ਸਾਹਮਣੇ ਕੁਆਂਟੀਟੀ ਵੀ ਬਣਾਉਂਦੇ ਪਏ ਆ, ਸਿੰਗਲ ਸਿੰਗਲ ਦੋ ਦੋ ਇੱਦਾਂ ਹੀ ਬਣਦੀ ਆ ਵੀ ਜੀ।
ਹੂੰ
ਹਾਂਜੀ,
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਬੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਪੁਰਬ ਉੱਤੇ ਜਿੱਥੇ ਅ, ਲੋਕਾਂ ਵੱਲੋਂ ਵੱਖ-ਵੱਖ ਥਾਵਾਂ ਉੱਤੇ ਲੰਗਰ ਲਾਏ ਗਏ ਨੇ, ਉੱਥੇ ਤੇ ਇੱਕ ਲੁਧਿਆਣੇ ਦੇ ਵਿੱਚ ਬਘੇਲ ਸਿੰਘ ਵੱਲੋਂ ਜਿਹੜਾ ਕੀ ਹੈ ਲੰ- ਅ, ਇੱਕ ਅ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਦਿਨ ਕੀਤਾ ਗਿਆ ਸ਼ੁੱਕਰਵਾਰ, ਜਿੱਥੇ ਬਾਈ ਜਿਹੜੇ ਨੇ ਇੱਕ ਸੌ ਤੇਰਾਂ ਰੁਪਏ ਦੀ ਚਾਂਪ ਜਿਹੜੀ ਹੈ ਆਪਣੇ ਜਿਹੜੇ ਉਹਨਾਂ ਦੇ ਕਸਟਮਰ ਉਹਨਾਂ ਨੂੰ ਖਵਾ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਵੀ ਇਹ ਖਾਸ ਆਫਰ ਦਾ ਅ, ਕੀ ਰੀਜ਼ਨ ਹੈ, ਕਿਉਂ ਲਗਾਈ ਗਈ ਹੈ ਤੇ ਅ, ਕਿਸ ਤਰੀਕੇ ਨਾਲ ਜਿਹੜਾ ਇਹ ਸਾਰੀ ਵੈਰਾਈਟੀ ਇੱਥੇ ਦੇਣਗੇ ਔਰ ਕੁਆਲਿਟੀ ਉਸੇ ਤਰੀਕੇ ਨਾਲ ਨਹੀਂ। ਪਹਿਲਾਂ ਇੱਕ ਵਾਰ ਦੇਖੋ ਵੀ ਕਿਸ ਅ, ਜਿਹੜੀ ਜੰਬੋ ਕੁਆਂਟੀਟੀ ਜਿਹੜੀ ਹੈ ਬਾਈ ਨੇ ਅੱਜ ਸਾਰੀ ਲੈ ਕੇ ਰੱਖੀ ਹੋਈ ਹੈ, ਮੇਕਿੰਗ ਸਾਰੀ ਕਿਸ ਪੱਧਰ ਉੱਤੇ ਜਿਹੜੀ ਅੱਜ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਅੱਜ ਸਪੈਸ਼ਲ ਆਫਰ ਜਿਹੜੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤੀ ਗਈ ਹੈ, ਤੇ ਕੀ ਆਫਰ ਕੀ ਹੈ ਜੀ ਅੱਜ ਇਹ?
ਹਾਂਜੀ, ਆਫਰ ਵੀਰੇ ਆਪਣੀ ਜੀ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਚਾਂਪ, ਜਿਹੜੀ ਮਰਜ਼ੀ ਲਓ, ਮਲਾਈ, ਮਸਾਲਾ, ਅਫਗਾਨੀ, ਤੰਦੂਰੀ, ਜਿਹੜੀ ਲਓਗੇ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਮਿਲੂਗੀ ਜੀ। ਹਾਂਜੀ,
ਬਈ ਇਹ ਆਫਰ ਲਾਉਣ ਦਾ ਕੀ ਰੀਜ਼ਨ ਹੈ ਵੀ ਜਿੱਥੇ ਅ, ਇੱਕ ਸੌ ਤੇਰਾਂ ਰੁਪਏ ਦੀ ਚਾਂਪ, ਜਿੱਥੇ ਔ- ਆਮ ਕੋਸਟਿੰਗ ਕਿੰਨੀ ਪੈਂਦੀ ਹੈ ਇਹਦੀ?
ਆਮ ਉੱਦਾਂ ਹੀ ਵੀਰੇ ਇੱਕ ਸੌ ਸੱਤਰ ਇੱਕ ਸੌ ਅੱਸੀ ਰੁਪਏ ਦੀ ਵੇਚੀ ਦੀ ਆ।
ਤੇ ਫਿਰ ਇਹ ਅੱਜ
ਆਪਣਾ ਹੁੰਦਾ ਜਿੱਦਾਂ ਹਰ ਗੁਰਪੁਰਬ ਤੇ ਜਦੋਂ ਵੀ ਲਾਈ ਦੀ ਆਫਰ, ਆਪਾਂ ਹਰ ਗੁਰਪੁਰਬ ਤੇ ਲਾਈ ਦੀ ਹੈ ਜੀ, ਉਦੋਂ ਆਪਾਂ ਇੱਕ ਸੌ ਤੇਰਾਂ ਰੁਪਏ ਦੀ ਹੀ ਆ। ਆਪਾਂ ਜਿਹੜੇ ਏਰੀਏ 'ਚ ਖੜ੍ਹੇ ਉਸ ਏਰੀਏ 'ਚ ਮਤਲਬ ਕਈ ਨਹੀਂ ਅਫੋਰਡ ਕਰ ਦਿੰਦੇ ਆ। ਆਪਾਂ ਇਸ ਦਿਨ ਲਈ ਆਪਾਂ ਇਹ ਕੀਤਾ ਹੁੰਦਾ ਕਿ ਇੱਕ ਸੌ ਤੇਰਾਂ ਰੁਪਏ 'ਚ ਬੰਦਾ ਹਰ ਕੋਈ ਜਿਹੜਾ ਹਾਫ ਵੀ ਖਾ, ਉਹ ਵੀ ਫੁੱਲ ਖਾਵੇ, ਫੁੱਲ ਘਰੇ ਲੈ ਕੇ ਜਾਵੇ, ਤੇ ਇੱਦਾਂ ਹੀ ਚੱਲਦਾ ਜੀ ਆਫਰ। ਹਾਂਜੀ
ਲੋਕ ਨਾ ਬੜੀ ਚੀਜ਼ ਕਹਿੰਦੇ ਹੁੰਦੇ ਵੀ ਜਦੋਂ ਇਦਾਂ ਦੀ ਆਫਰ ਲੱਗਦੀ ਹੈ ਕੁਆਂਟੀਟੀ ਘਟਾ ਦਿੰਦੇ ਨੇ ਜਾਂ ਕੁਆਲਿਟੀ ਘੱਟ ਹੋ ਜਾਂਦੀ ਹੈ।
ਵੀਰੇ, ਤੁਹਾਡੇ ਸਾਹਮਣੇ ਦੇਖੋ ਬ੍ਰਾਂਡ ਹੀ ਚੱਲਦਾ ਪਿਆ ਵੇਰਕਾ ਦੇ, ਵੇਰਕਾ ਹੀ ਬਟਰ, ਸਾਰਾ ਕੁਝ ਵੀਰੇ ਇੱਦਾਂ ਹੀ ਸਾਰਾ ਬ੍ਰਾਂਡ ਹੀ ਜੋ ਆਪਾਂ ਅਗਲੇ ਦਿਨ ਵਰਤਣਾ ਉਹੀ ਆਪਾਂ ਚੱਲ ਰਿਹਾ ਵੀਰੇ। ਕੋਈ ਆਪਾਂ ਕੁਆਲਿਟੀ 'ਚ ਨਹੀਂ, ਕੋਈ ਕੁਆਂਟੀਟੀ, ਤੁਹਾਡੇ ਸਾਹਮਣੇ ਕੁਆਂਟੀਟੀ ਵੀ ਬਣਾਉਂਦੇ ਪਏ ਆ, ਸਿੰਗਲ ਸਿੰਗਲ ਦੋ ਦੋ ਇੱਦਾਂ ਹੀ ਬਣਦੀ ਆ ਵੀ ਜੀ।
ਹੂੰ
ਹਾਂਜੀ, ਨਹੀਂ ਬਲਕ ਨਹੀਂ, ਜਾਂ ਜਦੋਂ ਆਰਡਰ ਵੱਡਾ ਹੁੰਦਾ ਫਿਰ ਬਲਕ ਵੀ ਬਣਾਈ ਦੀ ਆ, ਪਰ ਇੱਦਾਂ ਵਾ ਕਿ ਕੁਆਂਟੀਟੀ ਸੇਮ ਰੱਖੀ ਦੀ ਆ, ਕੁਆਲਿਟੀ ਹਾਂਜੀ ਕੁਆਲਿਟੀ ਸੇਮ ਰੱਖੀ ਦੀ, ਕੋਈ ਇੱਦਾਂ ਦਾ ਉਹ ਕੰਮ ਨਹੀਂ ਹੈਗਾ ਜੀ।
ਅੱਛਾ, ਬਲਕ ਨਹੀਂ ਬਣਾ ਰਹੇ? ਹੂੰ ਜਿਵੇਂ ਕਸਟਮਰ ਆ ਰਿਹਾ। ਬਈ ਇਹ ਆਫਰ ਲਾਉਂਦੇ ਨੂੰ ਕਿੰਨਾ ਸਮਾਂ ਹੋ ਗਿਆ ਵੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦੀ ਹੈ ਆਫਰ?
ਵੀਰੇ ਆਪਣੇ ਇਹ ਦੋ ਸਾਲ ਹੋ ਗਏ ਜੀ, ਆਪਣੇ ਇੱਥੇ ਖੜ੍ਹੇ ਨੂੰ ਢਾਈ ਸਾਲ ਹੋ ਗਏ, ਦੋ ਸਾਲ ਹੋ ਗਏ ਆਪਣਾ ਆਫਰ ਲਾਉਂਦੇ ਨੂੰ। ਹਰ ਸਾਲ ਮਤਲਬ ਹਰ ਗੁਰਪੁਰਬ ਦੇ ਗੁਰੂ ਨਾਨਕ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਬਾ ਦੀਪ ਸਿੰਘ ਜੀ ਦੇ ਆ, ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਹੁੰਦਾ ਜੀ, ਇਹਨਾਂ ਸਾਰੇ ਦੇ ਆਪਾਂ ਗੁਰਪੁਰਬ ਤੇ ਲਾਈ ਦੀ ਹੈ ਜੀ।
ਅੱਛਾ, ਵੀ ਸਾਰਿਆਂ ਤੇ ਲਾਉਂਦੇ ਹੋ।
ਹਾਂਜੀ ਹਾਂਜੀ ਵੀਰੇ,
ਤੇ ਐਤਕੀ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਕਿਉਂਕਿ ਅ, ਗੈਪ ਕਿਟ ਵਿੱਚ ਥੋੜਾ ਜਿਹਾ ਰਹਿ ਜਾਂਦਾ, ਕਿਉਂਕਿ ਆਹ ਵਾਲਾ ਗੁਰਪੁਰਬ ਜਿਹੜਾ ਥੋੜਾ ਲੇਟ ਆਉਂਦਾ, ਤੇ ਕਿੰਨਾ ਕੁ ਮੀਨਸ ਆਫਰ ਲੋਕ ਆਨੰਦ ਲੈ ਰਹੇ ਇਸ ਚੀਜ਼ ਦਾ?
ਹਾਂਜੀ ਹਾਂਜੀ। ਨਹੀਂ, ਵਧੀਆ ਲੈ ਰਹੀ, ਵੇਖੋ ਤੁਹਾਡੇ ਸਾਹਮਣੇ ਕਸਟਮਰ ਲੱਗੇ ਹੋਏ, ਛਕਣ ਲੱਗੇ ਹੋਏ ਆ, ਲੈ ਕੇ ਪੈਕਿੰਗ ਵੀ ਹੋ ਰਹੀ ਹੈ ਜੀ। ਆਪਾਂ ਸਾਢੇ ਚਾਰ ਵਜੇ ਦੇ ਆਏ, ਮਹਾਰਾਜ ਦੀ ਕਿਰਪਾ ਨਾਲ ਸਾਰਾ ਵਧੀਆ ਚੱਲ ਰਿਹਾ ਜੀ।
ਹੂੰ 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 ਅੱਜ ਤਿਆਰੀਆਂ ਕਿਵੇਂ ਕੀਤੀਆਂ, ਕਿਉਂਕਿ ਬਲਕ ਆਰਡਰ ਹੁੰਦੇ ਨੇ ਹਨਾ, ਵੀ ਸਾਰਾ ਕੁਝ ਵੱਧ ਕੁਆਂਟੀਟੀ 'ਚ ਬਣਾਉਣਾ ਹੁੰਦਾ?
ਇਹ ਇੱਕ ਤਿਆਰੀ ਆ ਭਾਜੀ ਰਾਤ ਦੀ ਚੱਲਦੀ ਪਈ ਆ।
ਹਾਂ।
ਸਵੇਰੇ ਤੜਕੇ ਉੱਠ ਕੇ ਆਪਾਂ ਚਾਂਪ ਫਰਾਈ ਕਰਨੀ ਸ਼ੁਰੂ ਕੀਤੀ, ਸਾਰਾ ਕੁਝ ਮਤਲਬ ਸਾਰਾ ਰਾਤ ਦਾ ਹੀ ਪ੍ਰੋਸੈਸ ਚੱਲਦਾ ਪਿਆ। ਕੱਲ੍ਹ ਰਾਤ ਤੋਂ ਅੱਜ ਸਾਰਾ ਦਿਨ ਲੱਗ ਗਿਆ ਜੀ ਤੇ ਹੁਣ ਤੁਹਾਡੇ ਸਾਹਮਣੇ ਲੱਗੇ ਹੋਏ ਆ ਜੀ।
ਹੂੰ ਹੂੰ ਤੇ ਇਹ ਕਿੰਨੇ ਵਜੇ ਤੱਕ ਜਿਹੜੀ ਆਫਰ ਵੈਲਿਡ ਹੈਗੀ ਅੱਜ?
ਹਾਂਜੀ ਵੀਰੇ, ਜਦੋਂ ਤੱਕ ਆਪਣੇ ਸਟਾਕ ਉਹ ਸਟਾਕ ਆਪਾਂ ਮਤਲਬ ਮਹਾਰਾਜ ਦੀ ਕਿਰਪਾ ਨਾਲ ਬਹੁਤ ਲਿਆਂਦਾ ਵਾ ਕਿ ਕਿਸੇ ਕਸਟਮਰ ਨੂੰ ਆਪਾਂ ਨਾਰਾਜ਼ ਨਹੀਂ ਐਤਕੀ ਕਰਨਾ।
ਹੂੰ
ਕਈ ਵਾਰੀ ਹੋ ਜਾਂਦਾ ਨਾ, ਕਈ ਵਾਰੀ ਲੇਟ ਆਉਂਦਾ ਕਸਟਮਰ ਕਿ ਅਸੀਂ ਲੇਟ ਆਇਆ, ਐਤਕੀ ਅਸੀਂ ਸਟਾਕ ਭਰ ਕੇ ਲਿਆਂਦਾ ਹੋਇਆ ਜੀ।
ਹਾਂ, ਵੈਸੇ ਤਿਆਰ ਬਰ ਤਿਆਰ ਖੜੇ ਹੋ ਅੱਜ।
ਹਾਂ, ਤਿਆਰ ਬਰ ਤਿਆਰ ਹੈ ਜੀ। ਹਾਂਜੀ
ਬਈ ਪਿੱਛੇ ਮੈਂ ਦੇਖਦਾ ਅੱਜ ਫੇਰ ਅੰਕਲ ਉਸੇ ਤਰੀਕੇ ਨਾਲ ਖੜੇ ਨੇ ਜਿਵੇਂ ਹਰ ਵਾਰੀ ਖੜੇ ਹੁੰਦੇ ਨੇ, ਤੇ ਕਿਵੇਂ ਵੇਖਦੇ ਹੋ ਵੀ ਹਰੇਕ ਜੋ ਵੀ ਕੁਝ ਡਿਸੀਜਨ ਲੈਂਦੇ ਹੋ ਨਾਲ ਸਾਥ ਦਿੰਦੇ ਨੇ?
ਹਾਂ, ਇਹ ਫੈਮਿਲੀ ਦੀ ਜਿਹੜੀ ਸਪੋਰਟ ਹੋਊਗੀ ਨਾ, ਉਹਦੇ ਨਾਲ ਹੀ ਤੁਰਿਆ ਜਾਂਦਾ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ, ਇਕੱਲੇ ਬੰਦੇ ਦਾ ਕੋਈ ਹੱਥ ਵੱਸ ਨਹੀਂ ਹੈਗਾ। ਸਭ ਪੂਰੀ ਫੈਮਿਲੀ ਸਪੋਰਟ ਦੇ ਨਾਲ ਹੀ ਆ। ਪੂਰੀ ਫੈਮਿਲੀ ਨੇ ਘਰੇ ਸਮਾਨ ਤਿਆਰ ਕੀਤਾ ਵਾ।
ਹੂੰ
ਹੁਣ ਬਸ ਉਹ ਆ ਰਹੇ, ਫੈਮਿਲੀ ਬਾਕੀ ਵੀ ਆ ਰਹੀ ਹੈ ਜੀ, ਉਹਨਾਂ ਨੇ ਵੀ ਆ ਜਾਣਾ ਬਸ।
ਹਾਂ ਹੂੰ ਬਈ ਇਹ ਆਫਰ ਲੇਟ ਕਿਉਂ, ਮਤਲਬ ਜਿੱਦਾਂ ਸਾਰਿਆਂ ਨੇ ਗ- ਪ੍ਰਕਾਸ਼ਪੁਰ ਵਾਲੇ ਦਿਨ ਲਾਈ ਸੀਗੀ, ਤੁਸੀਂ ਬਾਅਦ ਚ ਕਿਉਂ ਰੱਖੀ ਇਹ?
ਪੰਜ ਤਰੀਕ ਨੂੰ ਆਪਣੇ ਉਸਤਾਦ ਜੀ ਲਾਉਂਦੇ ਆ ਜੀ, ਪ੍ਰਤਾਪ ਚੌਂਕ ਉਹਨਾਂ ਦੀ ਸ਼ਾਪ ਆ, ਉਹ ਉੱਦਣ ਲਾਉਂਦੇ।
ਹੂੰ
ਫਿਰ ਆਪਾਂ ਇਹ ਹੁੰਦਾ ਸਾਡਾ ਜਿੱਦਣ ਆਫਰ ਲਾਈ ਦੀ ਆ, ਮੈਂ ਉੱਧਰ ਜਾਂਦਾ ਹੁੰਦਾ ਆ।
ਅੱਛਾ ਜੀ,
ਚਲੋ ਉਸਤਾਦਾਂ ਤੋਂ ਸਿੱਖਿਆ ਕੰਮ ਹੈ ਨਾ, ਫਿਰ ਉਹਨਾਂ ਦੇ ਨਾਲ ਹੀ ਰਹੀਦਾ। ਫਿਰ ਉੱਦਣ ਉਹਨਾਂ ਨੇ ਲਾਉਣੀ ਹੁੰਦੀ ਆ, ਆਪਾਂ ਉੱਦਣ ਤੇ ਆਪਾਂ ਸੱਤ ਤਰੀਕ ਨੂੰ ਲਾ ਲਈ ਆਫਰ, ਅਸੀਂ ਵੀ ਲਾਉਣੀ, ਉਹਨਾਂ ਨੇ ਵੀ ਲਾਉਣੀ ਹੈ ਜੀ। ਫਿਰ ਇੱਕੋ ਦਿਨ ਸੇਮ ਰੱਖ ਕੇ ਫਿਰ ਫਾਇਦਾ ਨਹੀਂ ਜੀ।
ਫਾਇਦਾ ਨਹੀਂ ਕੋਈ ਹਨਾ। ਬਈ ਲੋਕੇਸ਼ਨ ਕੀ ਰਹਿਣ ਵਾਲੇ ਆਪਣੀ?
ਲੋਕੇਸ਼ਨ ਆਪਣੀ ਉਹੀ ਗਿੱਲ ਨਹਿਰ, ਮਰਾਡੋ ਕਲੋਨੀ ਦੇ ਇੱਕ ਨੰਬਰ ਗੇਟ ਦੇ ਸਾਹਮਣੇ, ਫਲਾਈਓਵਰ ਦੇ ਨੀਚੇ, Singh and Kaur food hub, ਤੁਹਾਨੂੰ ਪਤਾ ਹੀ ਹੈ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।